ਸੋ ਮਤਲਬ ਇਹ ਛੋਟੀਆਂ ਛੋਟੀਆਂ ਮਿਨਿਊਟ ਚੀਜ਼ਾਂ ਨੇ ਜਿਹੜੀਆਂ ਅਸੀਂ, ਮੈਨੂੰ ਲੱਗਦਾ ਹੈ ਕਿ ਸੈਲਫ ਇੰਟਰੋਸਪੈਕਸ਼ਨ 'ਚ ਚੈੱਕ ਕਰ ਸਕਦੇ ਹਾਂ ਵੀ ਅਸੀਂ ਜਦੋਂ ਜਿੱਥੇ ਖਾਸ ਬਿਹੇਵ ਕਰ ਰਹੇ ਹਾਂ, ਇਹਦਾ ਮਤਲਬ ਅਸੀਂ ਉੱਥੇ ਲੋਕਾਂ ਨੂੰ ਦਿਖਾ ਰਹੇ ਹਾਂ, ਉੱਥੇ ਅਸੀਂ ਸਾਡੇ ਅੰਦਰ ਉਹ ਗੱਲਬਾਤ ਨਹੀਂ ਹੈਗੀ। ਜੇ ਜੀਉ ਨਿਰਮਲ ਬਾਹਰੋਂ ਨਿਰਮਲ ਦੀ ਮੈਂ ਇਸੇ ਕਰਕੇ ਪਹਿਲੇ ਸਾਹਮਣੇ ਉਦਾਹਰਨ ਰੱਖੀ ਵੀ ਜੇ ਅੰਦਰ ਗੁਣ ਹੋਣਗੇ ਤੇ ਬਾਹਰ ਤਾਂ ਪ੍ਰਗਟ ਹੋਣੇ ਹੀ ਹੋਣੇ ਨੇ, ਪਰ ਬਾਹਰ ਜੇ ਨੇ ਦਿਖਾਈ ਦੇ ਰਹੇ ਨੇ, ਅੰਦਰ ਹੋਣ ਇਹਦੀ ਗਰੰਟੀ ਨਹੀਂ ਹੈਗੀ ਜੇ। ਇਹ ਗੱਲ ਸਾਨੂੰ ਚੇਤੇ ਰਵੇ, ਅੰਦਰ ਵਾਲੇ ਦੀ ਬਾਹਰ ਹੋਣ ਦੀ ਗਰੰਟੀ ਹੰਡਰਡ ਪਰਸੈਂਟ ਹੈ, ਪਰ ਅੰਦਰੋਂ ਜਿਹੜਾ ਬਾਹਰੋਂ ਦਿਖਾਵਾ ਹੈ ਨਾ, ਉਹ ਅੰਦਰੋਂ ਖਾਲੀਪਨ ਹੈ। ਸੋ ਇਸੇ ਲਈ ਇਸ ਸ਼ਬਦ ਵਿੱਚ ਵੀ, ਇਸੇ ਸ਼ਬਦ ਵਿੱਚ ਜਿਹੜੀ ਆਪਾਂ ਗੱਲ ਕਰ ਰਹੇ ਸੀ ਭਗਤ ਬੇਨੀ ਜੀ ਵਾਲਾ ਸ਼ਬਦ, ਉਹਦੇ ਵਿੱਚ ਵੀ ਫਿਰ ਅੱਗੋਂ ਜਾ ਕੇ ਦੂਸਰੇ ਬੰਦ ਵਿੱਚ ਕਹਿੰਦੇ, ਨਿਤ ਪ੍ਰਤ ਇਸ਼ਨਾਨ ਸਰੀਰੰ, ਦੋਇ ਧੋਤੀ ਕਰਮ ਮੁਖ ਖੀਰੰ, ਹਿਰਦੈ ਛੁਰੀ ਸੰਧਿਆਨੀ, ਪਰ ਦਰਬ ਹਿਰਨ ਕੀ ਬਾਨੀ। ਕਹਿੰਦੇ ਰੋਜ਼ ਸਰੀਰ ਨੂੰ ਧੋਣਾ ਹੈ, ਇਸ਼ਨਾਨ ਕਰਦਾ, ਦੋ ਦੋ ਤੋਂ ਦੋਏ ਧੋਤੀ ਬਸਤਰ ਕਪਾਟੰ ਜਿੰਦੀ ਗੱਲ ਆਸਾ ਕੀ ਵਾਰ ਚ ਵੀ ਕੀਤੀ, ਪਰ ਮਨ ਕਰਕੇ ਨਾ ਤੂੰ ਲੋਕਾਂ ਨੂੰ ਠੱਗਣ ਵਾਲਾ ਸੁਭਾਅ ਰੱਖਿਆ ਹੋਇਆ ਹੈ। ਹਿਰਦੇ ਛੁਰੀ ਸੰਧਿਆਨੀ, ਸੰਧਿਆ ਵਾਲਾ ਜਿਹੜਾ ਹੈ ਨਾ ਕੰਮ ਕਰਨਾ, ਇਹਨਾਂ ਦੇ ਵਿੱਚ ਜਿਹੜਾ ਸੰਧਿਆ ਦੀ ਜਿਹੜੀ ਪੂਜਾ ਹੁੰਦੀ ਹੈ, ਪਰ ਦੂਜਿਆਂ ਨੂੰ ਠੱਗਣ ਦੀ ਜਿਹੜੀ ਹੈ ਉਹ ਪ੍ਰਵਿਰਤੀ ਨਹੀਂ ਤੇਰੇ ਅੰਦਰੋਂ ਜਾਂਦੀ। ਸਿਲ ਪੂਜਕ ਪੂਜਸ ਚਕਰ ਗਣੇਸ਼ੰ, ਪਗ ਨਾਚਸ ਚਿਤ ਅਕਰਮੰ, ਇਹ ਲੰਪਟ ਨਾਚ ਅਧਰਮ। ਇਹ ਤੂੰ ਮੂਰਤੀ ਪੂਜਾ ਕਰਦਾ, ਸਰੀਰ ਤੇ ਤੂੰ ਜਿਹੜਾ ਹੈ ਉਹ ਹਿਸਾਬ ਦੇ ਚਿੰਨ੍ਹ ਬਣਾਏ ਹੋਏ, ਧਾਰਮਿਕ ਚਿੰਨ੍ਹ ਬਣਾ ਕੇ ਘੁੰਮਦਾ, ਕੋਈ ਉਹ ਯੂ ਸ਼ੇਪ ਦੇ ਵਿੱਚ ਤੇ ਕੋਈ ਗਣੇਸ਼ ਦੇ ਰੂਪ ਵਿੱਚ ਤੇ ਕੋਈ ਹੋਰ, ਇਹਨਾਂ ਦੇ ਬਹੁਤ ਸਾਰੇ ਚਿੰਨ੍ਹ ਨੇ। ਭਾਵ ਕਹਿਣ ਤੋਂ ਭਾਵ ਹੈ ਕਿ ਸਾਰੇ ਧਾਰਮਿਕ ਚਿੰਨ੍ਹ, ਧਾਰਮਿਕ ਕੱਪੜੇ, ਧਾਰਮਿਕ ਰੰਗ, ਕਿਉਂਕਿ ਅਸੀਂ ਰੱਬ ਨੂੰ ਕੁਝ ਚਿੰਨ੍ਹਾਂ, ਕੁਝ ਰੰਗਾਂ, ਕੁਝ ਖਾਸ ਕਿਸਮ ਦੇ ਕੱਪੜਿਆਂ ਇਹਦੇ 'ਚ ਵੰਡ ਕੇ ਰੱਖ ਦਿੱਤਾ ਵੀ ਜਿੰਨੇ ਭਗਵੇ ਕੱਪੜੇ ਪਾਏ ਇਹ ਤਾਂ ਬੜਾ ਧਰਮੀ, ਜਿੰਨੇ ਚਿੱਟੇ ਕੱਪੜੇ ਪਾਏ ਜੀ ਇਹ ਤਾਂ ਬੜਾ ਧਰਮੀ, ਜਿੰਨੇ ਮੱਥੇ ਤੇ ਤਿਲਕ ਲਾ ਲਿਆ ਨਹੀਂ ਇਹ ਤਾਂ ਬਾਬਾ ਜੀ ਹੁੰਦੇ ਨੇ, ਗਲ 'ਚ ਮਾਲਾ ਪਾ ਲਈ। ਮਤਲਬ ਅਸੀਂ ਧਰਮ ਨੂੰ ਕਿਸੇ ਖਾਸ ਵੇਸ਼ਭੂਸ਼ਾ ਦਾ ਨਾਮ ਦੇ ਦਿੱਤਾ, ਜਦਕਿ ਧਰਮ ਇਹ ਹੈ ਹੀ ਨਹੀਂ ਸੀਗਾ। ਸਤਿਗੁਰ ਪਾਤਸ਼ਾਹ ਨੇ ਨਿਰੋਲ ਗੁਣਾਂ ਦੀ ਗੱਲ ਕੀਤੀ ਵੀ ਜੇ ਜੀਵਨ ਦੇ ਵਿੱਚ ਗੁਰੂ ਨਹੀਂ, ਗਿਆਨ ਨਹੀਂ, ਸਮਝ ਨਹੀਂ, ਤਾਂ ਫਿਰ ਨਿਰੇ ਧੱਕੇ ਹੀ ਨੇ। ਇੱਥੇ ਵੀ ਬੇਣੀ ਭਗਤ ਬੇਣੀ ਜੀ ਨੇ ਅਖੀਰ 'ਚ ਹੀ ਕਿਹਾ, ਕੋ ਬੇਣੀ ਗੁਰਮੁਖ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ।
ਗੁਰੂ ਤੋਂ ਬਿਨਾਂ ਜਿਹੜਾ ਹੈ ਨਾ, ਉਹ ਰਾਹ ਪ੍ਰਾਪਤ ਹੋਣਾ ਨਹੀਂ, ਇਹ ਸਾਰੀਆਂ ਭਟਕਣਾ ਹੀ ਨੇ। ਇਸੇ ਨੂੰ ਹੀ ਜਿਹੜਾ ਇੱਕ ਸ਼ਬਦ ਹੋਰ ਹੈ ਜਿੱਥੇ ਸਤਿਗੁਰ ਪਾਤਸ਼ਾਹ ਕਹਿੰਦੇ, ਨਾ ਜਾਣਾ ਕਿਆ ਗਤ ਰਾਮ ਹਮਾਰੀ, ਹਰ ਭਜ ਮਨ ਮੇਰੇ ਤਰ ਭਵਜਲ ਤੂੰ ਤਾਰੀ। ਤੇ ਮੈਨੂੰ ਨਹੀਂ ਪਤਾ ਰਾਹ ਕਿਹੜਾ ਹੈ ਸਹੀ ਡਾਇਰੈਕਸ਼ਨ। ਜਿਹੜਾ ਇੱਕੋ ਸ਼ਬਦ ਵੀ ਆਪਾਂ ਬੜੀ ਵਾਰ ਲੈਂਦੇ ਹਾਂ, ਜਿੱਥੇ ਭਗਤ ਨਵੇਂ ਪ੍ਰਕਾਰਾ, ਉੱਥੇ ਵੀ ਇਹੀ ਗੱਲ ਕੀਤੀ, ਸਭ ਕਹਤੇ ਹੈ ਪਾਇਆ ਘਾਟ ਨਾ ਕਿਨਹੀ ਕਹਾਇਆ। ਸਭ ਆਪਣੇ ਆਪਣੇ ਦਾਇਰੇ 'ਚ। ਇਹਦੇ 'ਚ ਵੀ ਇਹੀ ਗੱਲ ਕਹੀ, ਪੰਡਤ ਸਾਸ ਸਿਮਰਤ ਪੜਿਆ, ਜੋਗੀ ਗੋਰਖ ਗੋਰਖ ਕਰਿਆ। ਪਰ ਨਾਲ ਹਰ ਪਦੇ 'ਚ ਅਖੀਰਲਾ ਨਿਰਣਾ ਦਿੱਤਾ, ਮੈਂ ਮੂਰਖ ਹਰ ਹਰ ਜਪ ਪੜਿਆ। ਆ ਕਰਨਾ ਸੀਗਾ, ਬਾਕੀ ਕੌਣ ਕੀ ਕਰਦਾ ਪਿਆ ਉਹਦੇ ਨਾਲ ਕੋਈ ਸਰੋਕਾਰ ਨਹੀਂ। ਸੰਨਿਆਸੀ ਵਿਭੂਤ ਲਾਏ ਦੇਹ ਸਵਾਰੀ, ਪਰ ਤ੍ਰੈ ਤਿਆਗ ਕਰੀ ਬ੍ਰਹਮਚਾਰੀ ਨਾ, ਮੈਂ ਮੂਰਖ ਹਰ ਆਸ ਤੁਮਾਰੀ। ਇਹਦੀ ਅਖੀਰਲੀ ਲਾਈਨ ਤੇ ਆਪਾਂ ਧਿਆਨ ਦਈਏ ਵੀ ਆਹ ਕਰਨ ਦੀ ਲੋੜ ਸੀ, ਬਾਕੀ ਕੌਣ ਕੀ ਕਰਦਾ ਪਿਆ ਇਹ ਇੱਕ ਸਿਰਫ ਧਾਰਮਿਕ ਦਾਇਰੇ ਦੇ ਵਿੱਚ ਗਿਣੇ ਮਿੱਥੇ ਕਰਮ ਨੇ। ਹੁਣ ਖੱਤਰੀਆਂ ਲਈ ਜੰਗ ਦੇ ਮੈਦਾਨ 'ਚ ਲੜਨਾ, ਸੂਰਮਤਾਈ ਨਾਲ ਲੜਨਾ ਜਿਹੜਾ ਉਹੀ ਧਰਮ ਬਣਿਆ ਪਿਆ ਸੀਗਾ। ਵੈਸ਼ਾਂ ਲਈ ਦੂਜਿਆਂ ਦੀ ਸੇਵਾ ਕਰਨੀ ਜਿਹੜੀ ਹੈ, ਕਮਾਈ ਕਰਨੀ, ਉਹ ਸੀਗਾ। ਸ਼ੂਦਰ ਦੇ ਲਈ ਦੂਜੇ ਬਾਕੀ ਤਿੰਨ ਵਰਨਾਂ ਦੀ ਸੇਵਾ ਕਰਨੀ ਧਰਮ ਬਣਾਇਆ ਪਿਆ ਸੀਗਾ। ਪਰ ਸਤਿਗੁਰ ਪਾਤਸ਼ਾਹ ਕਹਿੰਦੇ ਨਾ, ਮੈਂ ਮੂਰਖ ਹਰ ਨਾਮ ਛਡਾਵੇ। ਮੈਨੂੰ ਨਹੀਂ ਪਤਾ ਖੱਤਰੀ ਕੀ ਕਰਦੇ ਪਏ, ਸ਼ੂਦ ਕੀ ਕਰਦੇ, ਵੈਸ਼ ਕੀ ਕਰਦੇ, ਮੈਨੂੰ ਇਹ ਪਤਾ ਕਿ ਮੇਰੇ ਜੀਵਨ 'ਚ ਨਾਮ ਚਾਹੀਦਾ ਹੈ, ਨਾਮ ਦੇ ਨਾਲ ਹੀ ਛੁਟਕਾਰਾ ਹੋ ਸਕਦਾ ਹੈ। ਸਭ ਤੇਰੀ ਸ੍ਰਿਸ਼ਟ ਤੂੰ ਆਪ ਰਿਆ ਸਮਾਈ, ਗੁਰਮੁਖ ਨਾਨਕ ਦੇ ਵਡਿਆਈ, ਮੈਂ ਅੰਧਲੇ ਹਰ ਟੇਕ ਟਿਕਾਈ। ਮੈਨੂੰ ਤਾਂ ਜੀਵਨ 'ਚ ਸਿਰਫ ਮਾਲਕ ਜੀ ਤੇਰੀ ਟੇਕ ਹੈ, ਕਿਉਂਕਿ ਹਰ ਜਿਹੜਾ ਉਹਨੂੰ ਮਾਲਕ ਦਾ ਨਾਮ ਹੈ ਨਾ, ਉਹਨੂੰ ਜਦੋਂ ਜੀਵਨ 'ਚ ਲਿਆਵਾਂਗੇ ਤਾਂ ਹੀ ਜੀਵਨ ਦੇ ਵਿੱਚ ਜਿਹੜਾ ਹੈ ਨਾ ਉਹ ਸੋਹਣਾ ਪੱਖ ਹੈ। ਜਿਹਨੂੰ ਸਤਿਗੁਰੂ ਜੀ ਨੇ ਇੱਕ ਸ਼ਬਦ ਹੋਰ ਹੈ ਜਿੱਥੇ ਕਿਹਾ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਆ ਹੋਣਾ ਚਾਹੀਦਾ ਸੀ। ਜੇ ਨਾਮ ਹੀ ਨਹੀਂ ਜੀਵਨ ਚ ਆਇਆ ਤੇ ਫਿਰ ਚੈਨ ਕਿੱਥੋਂ ਆ ਜਾਏਗਾ, ਸੁੱਖ ਕਿੱਥੋਂ ਆ ਜਾਏਗਾ? ਅਸੀਂ ਨਾਮ ਜਪੇ ਬਿਨਾ, ਅਸੀਂ ਨਾਮ ਨੂੰ ਆਪਣੇ ਜੀਵਨ ਚ ਧਾਰਨ ਕੀਤੇ ਬਿਨਾ ਅਸੀਂ ਜਿਹੜਾ ਨਾ ਸੁੱਖ, ਸਹਿਜ, ਟਿਕਾ ਦੀ ਕੋਸ਼ਿਸ਼ ਕਰ ਰਹੇ ਹਾਂ। ਇਸੇ ਲਈ ਸਤਿਗੁਰੂ ਜੀ ਨੇ ਕਿਹਾ ਕਿ ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਬਾਕੀ ਤਾਂ ਬਹੁਤ ਸਾਰੇ ਤਰੀਕਿਆਂ ਨਾਲ ਜਿਹੜੇ ਹੈ ਨਾ ਬਹੁਤ ਪ੍ਰਕਾਰ ਉਹਨੂੰ ਖੋਜ ਰਹੇ ਨੇ, ਪਰ ਬਿਖਮ ਨਾ ਜਾਈ ਲੈਣ, ਔਖਾ ਹੈ, ਲਿਆ ਹੀ ਨਹੀਂ ਜਾ ਸਕਦਾ।
ਨਾ। ਕੋਈ ਪੂਜਾ ਵਰਤ ਤਿਲਕ ਇਸ਼ਨਾਨਾ ਪੁੰਨ ਦਾਨ ਬਹੁ ਦੈਨ, ਕਹੂੰ ਨ ਭੀਜੇ ਸੰਜਮ ਸੁਆਮੀ ਬੋਲੇ ਮੀਠੇ ਬੈਨ। ਕਰ ਲੋ ਜਿੰਨਾ ਮਰਜ਼ੀ, ਕੋਈ ਕਿੱਦਾਂ ਕਰ ਰਿਹਾ, ਕੋਈ ਕਿੱਦਾਂ ਕਰ ਰਿਹਾ। ਇਸੇ ਦਾਇਰੇ ਦੇ ਵਿੱਚ ਹੀ ਜਦੋਂ ਇਸਲਾਮ ਦੀ ਗੱਲ ਆਉਂਦੀ ਹੈ ਅੱਜ ਵਾਲੇ ਸ਼ਲੋਕ ਤੇ, ਕਿਉਂਕਿ ਮੈਂ ਇਹਦਾ ਬੇਸ ਤੁਹਾਡੇ ਸਾਹਮਣੇ ਰੱਖ ਦਿੱਤਾ, ਕਿਉਂਕਿ ਸਤਿਗੁਰ ਜੀ ਨੇ ਹਰ ਦਾਇਰੇ 'ਚ ਵਿਚਰਨ ਵਾਲੇ ਮਨੁੱਖ ਦੇ ਨਾਲ ਜਦੋਂ ਗੱਲ ਕੀਤੀ, ਜੋਗ ਮਤ ਦੇ ਵਾਲਿਆਂ ਨਾਲ, ਹਿੰਦੂ ਮਤ ਦੇ ਵਿੱਚ ਬ੍ਰਾਹਮਣਾਂ ਦੇ ਨਾਲ, ਪੰਡਤਾਂ ਦੇ ਨਾਲ, ਜਾਂ ਹੋਰ ਜਿਹੜੇ ਜਿਸ ਜਿਸ ਅਕੀਦੇ 'ਚ ਜੀਂਦੇ ਪਏ ਸੀ, ਕਿਉਂਕਿ ਅੱਗੋਂ ਵੀ ਇਹਨਾਂ ਦੇ ਬੜੇ ਸਾਰੇ ਸੈਕਟਰ ਸਨ। ਸਤਿਗੁਰ ਜੀ ਨੇ ਨਿਰਣਾ ਹੀ ਦਿੱਤਾ ਵੀ ਭਾਈ ਆਹ ਜਿਹੜੇ ਜਿਹੜੇ ਚਿੰਨ੍ਹ ਨੇ ਨਾ, ਇਹਨਾਂ ਨੂੰ ਬਦਲ ਕੇ ਗੁਣਾਂ ਵਾਲਾ ਜੀਵਨ ਲਿਆ ਆਪਣੇ ਜੀਵਨ 'ਚ। ਤੇ ਜਦੋਂ ਇੱਥੇ ਗੱਲ ਕੀਤੀ ਤਾਂ ਕਿਹਾ ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਹੁਣ ਹਿੰਦੂ ਜਿਹੜੇ ਮੁਸਲਮਾਨ ਵੀਰ ਨੇ ਉਹਨਾਂ ਲਈ ਮਸੀਤ ਜਾਣਾ, ਨਮਾਜ਼ ਪੜ੍ਹਨੀ, ਹੱਕ ਹਲਾਲ ਦੀ ਕਮਾਈ ਕਰਨੀ, ਸੁੰਨਤ ਕਰਕੇ ਜਿਹੜਾ ਉਹ ਉਹਨਾਂ ਦੀ ਸ਼ਰ੍ਹਾ ਦੀ ਪਾਬੰਦੀ ਹੈ, ਸੁੰਨਤ ਕਰਾਣੀ, ਤੇ ਕਾਬੇ ਜਾਣਾ ਜਿਹੜਾ ਪੀਰ ਨੂੰ ਮਨਾਣਾ, ਪੀਰ ਨੂੰ ਮੰਨਣਾ, ਨਮਾਜ਼ ਪੜ੍ਹਨੀ, ਤਸਬੀਹ ਹੱਥ 'ਚ ਰੱਖਣੀ, ਇਹ ਸਾਰੇ ਉਹਨਾਂ ਦੇ ਧਾਰਮਿਕ ਚਿੰਨ੍ਹ ਨੇ। ਸਤਿਗੁਰ ਜੀ ਨੇ ਇਹਨਾਂ ਸਾਰਿਆਂ ਨੂੰ ਵੀ ਗੁਣਾਂ ਦੇ ਪੱਧਰ ਤੇ ਸਾਡੇ ਨਾਲ ਸਾਂਝਾ ਕੀਤਾ। ਇਹ ਤਿੰਨੋਂ ਸ਼ਲੋਕ ਅੱਜ ਆਪਾਂ ਪਹਿਲਾਂ ਕਰ ਰਹੇ ਹਾਂ, ਇਹਦੇ ਇਸ ਇਸ ਪੌੜੀ ਦੇ ਨਾਲ ਤਿੰਨ ਸ਼ਲੋਕ ਨੇ, ਤਿੰਨੋਂ ਹੀ ਇਸਲਾਮ ਦੀਆਂ ਜਿਹੜੀਆਂ ਅਹ ਸ਼ਰ੍ਹਾ ਦੀਆਂ ਬੰਦਿਸ਼ਾਂ ਨੇ। ਜਿਵੇਂ ਜੇ ਅਸੀਂ ਇਹਨੂੰ ਸੌਖਾ ਸਮਝਣਾ ਤੇ ਅਸੀਂ ਕਹੀਏ ਸਾਡੀ ਜਿਹੜੀ ਰਹਿਤ ਮਰਿਆਦਾ ਦੇ ਵਿੱਚ ਜੋ ਜੋ ਸਾਡੇ ਲਈ ਮਰਿਆਦਾ ਨਿਰਧਾਰਿਤ ਕੀਤੀ ਗਈ ਹੈ, ਇਹਨਾਂ ਦੀ ਸ਼ਰ੍ਹਾ ਦੀ ਮਰਿਆਦਾ ਜਿਹੜੀ ਹੈ ਉਹ ਉਹਦੀ ਗੱਲ। ਮਤਲਬ ਮੁਸੱਲਾ ਹੁਣ ਜਿਸ ਸਫ ਤੇ ਬੈਠ ਕੇ ਨਮਾਜ਼ ਪੜ੍ਹਦੇ ਨੇ, ਸਤਿਗੁਰ ਪਾਤਸ਼ਾਹ ਕਹਿੰਦੇ ਉਹ ਮਿਹਰ, ਦੂਜਿਆਂ ਪ੍ਰਤੀ ਦਇਆ, ਤਰਸ ਤੇਰੇ ਅੰਦਰ ਹੋਵੇ। ਜੇ ਤਰਸ ਹੀ ਨਹੀਂ ਹੈ ਤਾਂ ਤੇਰੀ ਨਮਾਜ਼ ਕਿਵੇਂ ਪ੍ਰਵਾਨ ਹੋਏਗੀ? ਜੇ ਤੈਨੂੰ ਹੱਕ ਹਲਾਲ ਦੀ ਕਮਾਈ ਕਰਨੀ ਨਹੀਂ ਆਂਦੀ ਤਾਂ ਤੂੰ ਜਿੰਨੀ ਮਰਜ਼ੀ ਕੁਰਾਨ ਪੜ੍ਹ ਲੈ, ਜਿੰਨੇ ਮਰਜ਼ੀ ਰੋਜ਼ੇ ਰੱਖ ਲੈ, ਇਹ ਸਾਰੇ ਗੁਣ ਜੇ ਤੇਰੇ ਵਿੱਚ ਨਹੀਂ ਹੈ ਨਾ ਤਾਂ ਫਿਰ ਔਖਾ ਹੈ ਕੰਮ। ਇਸੇ ਨੂੰ ਹੀ ਸਤਿਗੁਰ ਪਾਤਸ਼ਾਹ ਨੇ ਇੱਕ ਹੋਰ ਸ਼ਬਦ ਆਂਦਾ ਜਿੱਥੇ ਸਤਿਗੁਰ ਪਾਤਸ਼ਾਹ ਕਹਿੰਦੇ ਮੁਸਲਮਾਨ ਮੋਮ ਦਿਲ ਹੋਵੈ, ਅੰਤਰ ਕੀ ਮਲ ਦਿਲ ਤੈ ਧੋਵੈ, ਦੁਨੀਆ ਰੰਗ ਨਾ ਆਵੈ ਨੇੜੇ, ਜਿਉ ਕੁਸਮ ਪਾਟ ਘਿਓ ਪਾਕ ਹਰਾ। ਇਹ ਇਹ ਪੂਰਾ ਸ਼ਬਦ ਮਾਰੂ ਰਾਗ ਦੇ ਵਿੱਚ ਸੋਲਹੇ ਸ਼ਬਦਾਂ ਦੇ ਵਿੱਚੋਂ ਹੈ ਤੇ ਸੋਲਾਂ ਪਦਿਆਂ ਵਾਲੇ ਜਿੱਥੇ ਸ਼ਬਦ ਨੇ। ਇਹ ਪੂਰੇ ਦਾ ਪੂਰਾ ਸ਼ਬਦ ਇਹਨਾਂ ਦੇ ਜਿੰਨੇ ਹਦੀਸ ਨੇ, ਜਿੰਨੇ ਇਹਨਾਂ ਦੇ ਹੋਰ ਬਾਕੀ ਸਾਰਾ ਸਿਸਟਮ ਹੈ, ਜਿਹਦੇ ਵਿੱਚ ਪੰਜ ਵਕਤ ਦੀ ਜਿਹੜੀ ਨਮਾਜ਼ ਉਹ ਕਿਹੜੀ ਕਿਹੜੀ ਹੁੰਦੀ ਹੈ, ਉਹਨੂੰ ਮਤਲਬ ਪੂਰੀ ਡਿਟੇਲ ਦੇ ਵਿੱਚ। ਮਤਲਬ ਇਹ ਸਾਰਾ ਮੈਂ ਵੈਸੇ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗੀ, ਕਿਉਂਕਿ ਅਗਲੇ ਸ਼ਲੋਕ ਵੀ ਜਿਹੜੇ ਨੇ ਨਾ, ਉਹ ਇਸਲਾਮ ਮਤ ਨੂੰ ਹੀ ਲੈ ਕੇ ਨੇ, ਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਰਥ ਹੀ ਸਿਰਫ ਇਸ ਸ਼ਬਦ ਦੇ ਪੜ੍ਹ ਲਈਓ, ਕਿਉਂਕਿ ਇਹਦੇ ਵਿੱਚ ਸਿਰਫ ਤੇ ਸਿਰਫ ਸਤਿਗੁਰ ਜੀ ਨੇ ਜਿਹੜੇ ਇਸਲਾਮ ਮਤ ਦੇ ਵਿੱਚ ਰੋਹ ਰੀਤਾਂ ਕਰਮ ਨੇ, ਉਹਨਾਂ ਨੂੰ ਗੁਣਾਂ ਦੇ ਬਦਲ ਦੇ ਵਿੱਚ ਸਾਹਮਣੇ ਰੱਖਿਆ। ਅੱਲਾ ਅਗੰਮ ਖੁਦਾਈ ਬੰਦੇ ਨਾ, ਇਹ ਇਹ ਵਾਲਾ ਹੀ ਸ਼ਬਦ ਵੀਰ ਜੀ ਨੇ ਸਕਰੀਨ ਤੇ ਸ਼ੇਅਰ ਕੀਤਾ ਹੋਇਆ ਹੈ। ਸਾਰੇ ਜ਼ਰੂਰ, ਕਿਉਂਕਿ ਇਹ ਹੁਣ ਬੜੇ ਸ਼ਬਦ ਸਾਡੇ ਲਈ ਨਵੇਂ ਹੋਣਗੇ, ਜਿਵੇਂ ਹਕੀਕਤ ਹੈ, ਮਾਰਫਤ ਹੈ, ਤਰੀਕਤ ਹੈ, ਅਸੀਂ ਸ਼ਾਇਦ ਨਾਮ ਵੀ ਨਾ ਸੁਣੇ ਹੋਣ ਬਹੁਤਿਆਂ ਨੇ। ਇਹ ਇਹਨਾਂ ਦੀਆਂ ਜਿਹੜੀਆਂ ਧਾਰਮਿਕ
ਅਸੀਂ ਜ਼ਿਕਰ ਕੀਤਾ ਹੋਇਆ ਇਸ ਗੱਲ ਦਾ ਨਾ, ਹਕੀਕਤ, ਮਾਰਫਤ।
ਹਾਂਜੀ, ਕਾਮਨ ਨਹੀਂ ਹੈ ਨਾ ਵੀਰ ਜੀ, ਤੇ ਭੁੱਲ ਜਾਂਦਾ ਕਈ ਵਾਰ ਮੈਨੂੰ ਲੱਗਦਾ, ਬਾਕੀ ਮੈਂ
ਚਾਰ ਜਿਹੜੇ ਇਹਨਾਂ ਦੇ ਰਸਤੇ। ਨਾਲੇ ਨੋਟਸ ਕਿੰਨੇ ਬਣਾਉਣੇ ਆ।
ਹਾਂ, ਤੇ ਇਹ ਇਹ ਇੱਕ ਵਾਰ ਇਹ ਸ਼ਬਦ ਜ਼ਰੂਰ ਪੜ੍ਹ ਲਓ, ਅਗਲੇ ਦੋ ਸ਼ਲੋਕ, ਕਿਉਂਕਿ ਇਸੇ ਦੇ ਨਾਲ ਦੇ ਨੇ। ਤੇ ਸਾਨੂੰ ਜਦੋਂ ਇਹ ਚੀਜ਼ਾਂ ਪਤਾ ਹੋਣਗੀਆਂ ਨਾ ਵੀ ਇਹ ਉਹਨਾਂ ਦੇ ਧਰਮ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਨੇ ਨਾ, ਉਹ ਕੀਤੀਆਂ ਹੋਣਾ। ਇਹ ਸੋਲਾਂ ਪਦਿਆਂ ਦਾ ਸ਼ਬਦ ਹੈ ਤੇ ਅਸੀਂ ਇਹਨੂੰ ਪੂਰਾ ਤੇ ਲੈ ਵੀ ਨਹੀਂ ਸਕਦੇ, ਕੱਲਾ ਕੱਲਾ ਵੀ ਪੂਰਾ ਨਹੀਂ ਹੋ ਸਕਦਾ ਇੱਕ ਕਲਾਸ ਦੇ ਵਿੱਚ, ਇੰਨਾ ਲੰਬਾ ਸ਼ਬਦ ਹੈ। ਸੋ ਪਰ ਨਿਚੋੜ ਇਸ ਸਾਰੇ ਸ਼ਬਦ ਦਾ ਕਿ ਸਤਿਗੁਰ ਜੀ ਨੇ ਜਿੰਨਾ ਕੁਝ ਧਾਰਮਿਕ ਤੌਰ ਤੇ ਕੀਤਾ ਜਾ ਰਿਹਾ ਸੀਗਾ ਇਸਲਾਮ ਮਤ ਦੇ ਵਿੱਚ, ਸਤਿਗੁਰ ਜੀ ਨੇ ਉਹਨੂੰ ਗੁਣਾਂ ਦੇ ਨਾਲ ਜੋੜਿਆ ਵੀ ਜੇ ਇਹ ਸਾਰੇ ਗੁਣ ਤੇਰੇ ਵਿੱਚ ਹੈ ਨਾ, ਤੇ ਤਾਂ ਤੂੰ ਸੱਚਾ ਮੁਸਲਮਾਨ ਹੈ। ਜਿਹੜੀ ਇੱਕ ਪੰਕਤੀ ਮੈਂ ਆਪ ਜੀ ਨਾਲ ਸ਼ੇਅਰ ਵੀ ਕੀਤੀ, ਮੁਸਲਮਾਨ ਮੋਮ ਦਿਲ ਹੋਵੇ ਨਾ, ਜੇ ਤੇਰੇ ਅੰਦਰ ਦਇਆ ਹੀ ਨਹੀਂ ਹੈ ਤਾਂ ਫਿਰ ਤੂੰ ਕਾਹਦਾ ਮੁਸਲਮਾਨ ਹੈ? ਇਹੀ ਗੱਲ ਜਦੋਂ ਅਹ ਪੰਡਿਤ ਨਾਲ ਕੀਤੀ ਤੇ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵੱਟ ਦੀ ਗੱਲ ਕੀਤੀ, ਵੀ ਦਇਆ ਤੇਰੇ 'ਚ ਹੋਵੇ, ਤੇਰੇ ਅੰਦਰ ਤਰਸ ਦੀ ਭਾਵਨਾ ਹੋਵੇ। ਤੇ ਫਿਰ ਕਿਹਾ ਤਸਬੀਹ, ਤਸਬੀਹ ਜਿਹੜੀ ਹੁੰਦੀ ਹੈ ਮਾਲਾ, ਜਿਹੜੀ ਹੱਥ 'ਚ ਫੜਦੇ ਨੇ, ਤਸਬੀਹ ਸਾ, ਇੱਥੇ ਵਿਸ਼ਰਾਮ ਵੀ ਚਾਹੀਦਾ ਹੈ ਉਚਾਰਨ ਵਕਤ ਨਾ, ਸਾ ਤੇ ਇਕੱਠਾ ਨਹੀਂ ਪੜ੍ਹਨਾ। ਤਸਬੀਹ ਉਹ ਹੈ, ਤਸਬੀਹ ਸਾ, ਅੱਜ ਵਾਲੇ ਸ਼ਲੋਕ ਦੀ ਵਿੱਚ ਤਸਬੀਹ ਸਾ ਤਿਸ ਭਾਵਸੀ ਨਾਨਕ ਰਖੇ ਲਾਜ। ਜੇ ਤੈਨੂੰ ਤੇਰੇ ਲਈ ਜੀਵਨ ਦੇ ਵਿੱਚ ਤਸਬੀਹ ਮਾਲਾ ਉਹ ਹੈ ਜਦੋਂ ਤੈਨੂੰ ਮਾਲਕ ਨੂੰ ਭਾ ਜਾਣ ਵਾਲੀ ਜੀਵਨ ਸ਼ੈਲੀ ਜੀਣੀ ਆ ਜਾਏ। ਯਾਨੀ ਗੱਲ ਨਿਰਣਾ ਇੱਥੇ ਮੁੱਕਦਾ ਹੈ ਕਿ ਧਰਮ ਨਾ ਕੱਪੜਿਆਂ ਦੇ ਵਿੱਚ ਹੈ, ਨਾ ਖਾਣ ਪੀਣ ਵਿੱਚ, ਨਾ ਨਹਾਉਣ ਧੋਣ ਵਿੱਚ, ਨਾ ਕਿਸੇ ਹੋਰ ਖਾਸ ਕਿਸਮ ਦੇ ਵਿਖਾਵੇ ਵਿੱਚ। ਧਰਮ ਤਾਂ ਨਿਰੀ ਗੁਣਾਂ ਦੀ ਗੱਲ ਸੀ। ਜੇ ਸਾਡੇ ਜੀਵਨ ਦੇ ਵਿੱਚ ਗੁਣ ਹੀ ਨਹੀਂ ਆਏ, ਅਸੀਂ ਗੁਣਾਂ ਦੀ ਕਮਾਈ ਨਹੀਂ ਕੀਤੀ, ਤਾਂ ਫਿਰ ਧਾਰਮਿਕ ਤੌਰ ਤੇ ਜਿਤਨਾ ਮਰਜ਼ੀ ਅਡੰਬਰ, ਜਿਤਨਾ ਮਰਜ਼ੀ ਖਲਾਰਾ ਪਾ ਲਈਏ, ਸਾਡੇ ਅਸੀਂ ਧਰਮੀ ਨਹੀਂ ਕੁਹਾ ਸਕਦੇ।
ਮੈਂ ਕਵਾਂ ਹੁਣ ਇਹਨੂੰ ਅਸੀਂ ਆਪਣੇ ਆਪ ਤੇ ਲੈ ਆਈਏ, ਕਿਉਂਕਿ ਤੁਹਾਨੂੰ ਕਿਤੇ ਨਹੀਂ ਇਹ ਲਿਖਿਆ ਮਿਲੇਗਾ ਪੰਜ ਕਕਾਰੀ ਵਰਦੀ ਬਾਬਤ ਜਾਂ ਕਿਉਂਕਿ ਇਹ ਤਾਂ ਸਿਸਟਮ ਹੀ ਸਾਡਾ ਦਸਮ ਪਾਤਸ਼ਾਹ ਵੇਲੇ ਆਇਆ ਤੇ ਗੱਲ ਗੁਰੂ ਨਾਨਕ ਪਾਤਸ਼ਾਹ ਕਰ ਰਹੇ ਨੇ। ਗੁਰੂ ਦਸਮ ਪਾਤਸ਼ਾਹ ਨੇ ਉਹਨੂੰ ਬਾਹਰੀ ਸਰੂਪ ਦਿੱਤਾ, ਬਾਹਰੀ ਦਿੱਖ ਦਿੱਤੀ, ਪਰ ਜੇ ਅਸੀਂ ਸ੍ਰੀ ਸਾਹਿਬ ਪਾ ਕੇ ਲੋਕਾਂ ਦੇ ਹੱਕ ਮਾਰ ਰਹੇ ਹਾਂ, ਲੋਕਾਂ ਨਾਲ ਧੱਕਾ ਕਰ ਰਹੇ ਹਾਂ, ਕਿਸੇ ਪ੍ਰਤੀ ਅੰਦਰ ਨਫ਼ਰਤ ਨੂੰ ਥਾਂ ਦਿੱਤੀ ਹੋਈ ਹੈ, ਕਿਸੇ ਦਾ ਮਾੜਾ ਚਿੱਤਵਦੇ ਪਏ ਹਾਂ, ਚਿੱਤਵਦੇ ਵੀ ਪਏ ਹਾਂ, ਕਰਦੇ ਨਹੀਂ ਪਏ, ਸੋਚ ਚ ਵੀ ਹੈ ਜੇ ਮਲੀਨ, ਸੋਚ ਵੀ ਮਲੀਨ ਹੈ, ਤਾਂ ਜਿਹਾ ਸਤਿਗੁਰ ਪਾਤਸ਼ਾਹ ਨੇ ਜਨੇਊ ਪਾਉਣ ਵਾਲੇ ਨੂੰ ਵਰਜਿਆ, ਜਿਹਾ ਇਸਲਾਮ ਵਿੱਚ ਜਿਹੜਾ ਹੈ ਉਹ ਮੁਸੱਲਾ ਜਾਂ ਤਸਬੀਹ ਵਾਲੇ ਲਈ ਗੱਲ ਕੀਤੀ, ਜਿਹੜੀ ਜੋਗ ਮੱਤ ਚ ਮੁੰਦਰਾਂ ਵਾਲੇ ਲਈ ਗੱਲ ਕੀਤੀ, ਉਹੀ ਗੱਲ ਮੇਰੇ ਲਈ ਵੀ ਇਨ ਬਿਨ ਢੁਕਦੀ ਹੈ, ਕਿਉਂਕਿ ਮੈਂ ਤਾਂ ਕਰਮਕਾਂਡੀ ਹੋ ਗਿਆ। ਮੈਂ ਸਮਝ ਲਿਆ ਵੀ ਹਾਂ ਮੈਂ ਸ੍ਰੀ ਸਾਹਿਬ ਪਾ ਲਈ, ਪੰਜ ਕਕਾਰ ਧਾਰਨ ਕਰ ਲਏ ਤੇ ਮੈਨੂੰ ਸਰਟੀਫਿਕੇਟ ਮਿਲ ਗਿਆ ਵੀ ਮੈਂ ਧਰਮੀ ਹੋ ਗਿਆ ਵਾਂ। ਜਾਂ ਮੈਂ ਵੀ ਜਦੋਂ ਤਾਂ ਮਾੜਾ ਕੁਛ ਕਰਨ ਲੱਗਿਆ ਤਾਂ ਮੈਂ ਸ੍ਰੀ ਸਾਹਿਬ ਲਾਹ ਕੇ ਕਿੱਲੀ ਟੰਗ ਲਾਂ ਤੇ ਫਿਰ ਮੈਂ ਆਪਣਾ ਮਾੜਾ ਕੰਮ ਕਰ ਲਵਾਂ। ਉਹ ਸਾਡੇ ਚੋਂ ਕਈ ਇਹੋ ਜਿਹੇ ਵੀ ਸਿਆਣੇ ਹੈਗੇ ਨੇ ਵੀ ਫਲਾਣਾ ਕੰਮ ਕਰਨਾ, ਅੱਛਾ ਸ੍ਰੀ ਸਾਹਿਬ ਲਾਹ ਦੋ ਜੀ ਫਿਰ ਕਰ ਲਾਂਗੇ। ਅਸੀਂ ਸਮਝ ਕੀ ਲਿਆ? ਅਸੀਂ ਗੁਰੂ ਪਾਤਸ਼ਾਹ ਸਾਨੂੰ ਜਿਸ ਕਿਰਦਾਰ ਦੇ ਧਾਰਨੀ ਬਣਾ ਰਹੇ ਨੇ, ਅਸੀਂ ਉਸ ਕਿਰਦਾਰ ਨੂੰ ਛੱਡ ਕੇ ਸਿਰਫ ਤੇ ਸਿਰਫ ਸਿੰਬੋਲਿਕਸ ਜਿਹੜੇ ਸੀਗੇ ਉਹਨਾਂ ਦੇ ਨਾਲ ਹੀ ਉਲਝ ਕੇ ਰਹਿ। ਤਾਂ ਹੀ ਸ਼ਾਇਦ ਅੱਜ ਜਦੋਂ ਅਸੀਂ ਸਮਾਜ 'ਚ ਪੁਰਾਤਨ ਸਿੱਖਾਂ ਦੀ ਜਦੋਂ ਗੱਲ ਆਉਂਦੀ ਹੈ ਨਾ, ਤਾਂ ਇੱਕ ਗੱਲ ਆਪ ਜੀ ਨੇ ਸਾਰਿਆਂ ਨੇ ਬਹੁਤ ਵਾਰ ਸੁਣੀ ਹੋਏਗੀ ਵੀ ਜਿੱਥੇ ਕੋਈ ਕੋਈ ਬੱਚੀ ਨੇ ਇਕੱਲਿਆਂ ਜਾਣਾ ਹੁੰਦਾ ਸੀ ਜਾਂ ਕਿਤੇ ਗਵਾਹੀ ਦੀ ਗੱਲ ਆਉਂਦੀ ਸੀ, ਤਾਂ ਪੁਰਾਣੇ ਵੇਲਿਆਂ ਵਿੱਚ ਮਤਲਬ ਇੱਕ ਸਿੱਖ ਦੀ ਗਵਾਹੀ ਆਪਣੇ ਆਪ ਵਿੱਚ ਇੱਕ ਮਤਲਬ ਉਹ ਮਾਇਨੇ ਰੱਖਦੀ ਹੁੰਦੀ ਸੀ ਵੀ ਸਿੱਖ ਨੇ ਗਵਾਹੀ ਦਿੱਤੀ ਹੈ ਤੇ ਇਹ ਗਲਤ ਨਹੀਂ ਹੋ ਸਕਦੀ, ਇਹ ਝੂਠ ਨਹੀਂ ਬੋਲਦੇ ਨਾ, ਗੁਰੂ ਦੀ ਭੈ ਭਾਵਨੀ ਚ ਜਿੰਦੇ। ਤੇ ਅੱਜ ਅੱਜ ਦੇ ਹਾਲਾਤ ਅਸੀਂ ਦੇਖੀਏ, ਅੱਜ ਕਿਹੜਾ ਉਹ ਕੰਮ ਹੈ ਜਿਹੜਾ ਗੁਰੂ ਸਾਹਿਬ ਨੇ ਵਰਜਿਆ ਹੋਵੇ ਤੇ ਸਾਡੇ ਵਿੱਚੋਂ ਸਾਡੇ ਹੀ ਵੀਰ ਭੈਣ ਭਰਾ ਜਿਹੜੇ ਉਹ ਨਾ ਕਰਦੇ ਪਏ ਹੋਣ। ਉਹ ਅਲਕੋਹਲ ਤੋਂ ਲੈ ਕੇ ਹੋਰ ਸਾਰੇ ਵਿਭਚਾਰ ਵਾਲੇ ਕੰਮਾਂ ਤੋਂ ਪੂਰੀ ਲਿਸਟ ਗਿਣ ਲਓ ਤੁਸੀਂ, ਸਾਡਾ ਉਹ ਕਿਰਦਾਰ ਹੀ ਨਹੀਂ ਰਿਹਾ।
ਕਿਰਦਾਰ ਬਣਾਇਆ ਸੀ ਗੁਰੂ ਪਾਤਸ਼ਾਹ ਨੇ, ਤੇ ਉਸੇ ਕਿਰਦਾਰ ਨੂੰ ਜਿਹੜਾ ਗੁਰੂ ਨਾਨਕ ਪਾਤਸ਼ਾਹ ਨੇ ਸ਼ੁਰੂ ਕੀਤਾ, ਦਸਮ ਪਿਤਾ ਨੇ ਉਹਨੂੰ ਸਿਰਫ ਜਾਮਾ ਦਿੱਤਾ। ਗੱਲ ਉਹੀ ਗੁਰੂ ਨਾਨਕ ਪਾਤਸ਼ਾਹ ਤੋਂ ਚੱਲੀ ਆ ਰਹੀ ਸੀ ਗੁਣਾਂ ਦੀ। ਕਿਤੇ ਦਸਮ ਪਿਤਾ ਨੇ ਇਹ ਨਹੀਂ ਕਿਹਾ ਵੀ ਹਾਂ ਤੂੰ ਸ੍ਰੀ ਸਾਹਿਬ ਪਾ ਲਈ ਤੇ ਹੁਣ ਤੈਨੂੰ ਬਸ ਗੁਣਾਂ ਵਾਲੀ ਜੀਵਨ ਸ਼ੈਲੀ ਜੀਣ ਦੀ ਲੋੜ ਨਹੀਂ, ਬਸ ਤੂੰ ਪਾ ਲਈ ਤੇ ਤੂੰ ਤਾਂ ਪੁੱਗ ਗਿਆ। ਇਹ ਤਾਂ ਗੁਰੂ ਪ੍ਰਤੀ ਪਿਆਰ ਦੀਆਂ ਨਿਸ਼ਾਨੀਆਂ ਸਨ, ਗੁਰੂ ਦੇ ਨਾਲ ਮੇਰੇ ਪ੍ਰੋਮਿਸ ਦੀਆਂ ਨਿਸ਼ਾਨੀਆਂ ਸਨ, ਜਿਹੜੀਆਂ ਮੈਨੂੰ ਚੇਤੇ ਰਖਾ ਕਰਾਉਂਦੀਆਂ ਨੇ ਕਿ ਮੈਂ ਗੁਰੂ ਦੇ ਨਾਲ ਵਚਨਬੱਧਤਾ ਦੇ ਵਿੱਚ ਜੀਂਦਾ ਪਿਆ ਵਾਂ। ਪਰ ਉਹ ਮੈਂ ਨਿਸ਼ਾਨੀਆਂ ਤਾਂ ਪਾ ਲਈਆਂ, ਪਰ ਮੈਂ ਵਚਨਾਂ ਨੂੰ ਭੁੱਲ ਗਿਆ। ਜਿਸ ਵਚਨ 'ਚ ਮੈਂ ਬੱਧਾ ਸੀਗਾ ਉਹਨੂੰ ਮੈਂ ਛੱਡ ਦਿੱਤਾ ਦਾਇਰੇ ਦੇ ਵਿੱਚ। ਅਸੀਂ ਕੱਲ੍ਹ ਹੀ ਇੱਕ ਗੱਲ ਕਰ ਰਹੇ ਸੀਗੇ ਕਿ ਫੋਰਨ ਦੇ ਵਿੱਚ ਨਾ ਇੱਕ ਗੱਲ ਕਈ ਥਾਵਾਂ ਤੇ ਇਹ ਬਣੀ ਹੋਈ ਹੈ ਕਿ ਬਰਾਊਨ ਫੈਮਲੀਜ਼ ਇੱਦਾਂ ਦੀਆਂ ਹੁੰਦੀਆਂ ਨੇ, ਉੱਥੇ ਬੜੀ ਟੋਕਾ ਟਾਕੀ ਕੀਤੀ ਜਾਂਦੀ ਹੈ, ਬੜਾ ਜਿਹੜਾ ਹੈ ਨਾ ਉਹ ਹਰ ਗੱਲ 'ਚ ਇੰਟਰਫੇਰੈਂਸ ਹੈ ਪੇਰੈਂਟਸ ਦੀ। ਤੇ ਉਹ ਇੱਕ ਧਾਰਨਾ ਜਿਹੀ ਬਣ ਗਈ ਕਿ ਨਹੀਂ, ਬਰਾਊਨ ਫੈਮਿਲੀ 'ਚ ਜਿਹੜਾ ਨਾ ਉਹ ਪਰਿਵਾਰਕ ਸਿਸਟਮ ਠੀਕ ਨਹੀਂ ਹੈ, ਤਾਂ ਨਿਊਕਲੀਅਰ ਹੀ ਰਹਿਣਾ ਚਾਹੀਦਾ, ਬੱਚਿਆਂ ਨੂੰ ਵੱਖਰੇ ਹੀ ਰਹਿਣਾ ਚਾਹੀਦਾ, ਮਾਂ ਪਿਓ ਦੇ ਨਾਲ ਰਹੋਗੇ ਤਾਂ ਇਹ ਤਾਂ ਟੋਕਾ ਟਾਕੀ ਕਰਨਗੇ। ਪਰ ਐਕਚੁਅਲ 'ਚ ਜੇ ਆਪਾਂ ਦੇਖੀਏ ਤਾਂ ਸਾਡਾ ਪੁਰਾਣਾ ਜਿਹੜਾ ਵੈਲਿਊ ਸਿਸਟਮ ਹੈ, ਜਿੱਥੇ ਮਾਤਾ ਪਿਤਾ ਨਾਲ ਰਹਿੰਦੇ ਸੀ, ਉਹ ਜਦੋਂ ਮਾਤਾ ਪਿਤਾ ਵੱਡੇ ਬਜ਼ੁਰਗ ਨਾਲ ਨੇ ਤਾਂ ਉਸ ਦਾਇਰੇ ਦੇ ਵਿੱਚ ਤੁਸੀਂ ਜਦੋਂ ਜੀਂਦੇ ਹੋ ਤਾਂ ਉਹਨਾਂ ਦੀ ਭੈ ਭਾਵਨੀ 'ਚ ਚੱਲਦੇ ਹੋ। ਉਹ ਜਿਹੜੀ ਉਹ ਰੋਕ ਟੋਕ ਸੀਗੀ ਉਹ ਸਾਡੀ ਬੈਟਰਮੈਂਟ ਲਈ ਸੀ। ਉਹ ਕਿਤੇ ਨਾ ਕਿਤੇ ਸਾਡੀ ਅੱਖਾਂ ਦੀ ਸ਼ਰਮ ਸਾਨੂੰ ਗਲਤ ਰਾਹ ਤੇ ਜਾਣ ਨੂੰ ਰੋਕ ਲੈਂਦੀ ਸੀਗੀ। ਪਰ ਹੁਣ ਜਦੋਂ ਅਸੀਂ ਬਿਲਕੁਲ ਹੀ ਉਹ ਛੁੱਟੜ ਹੋ ਗਏ ਤੇ ਜਿੱਧਰ ਮਰਜ਼ੀ ਮੂੰਹ ਮਾਰੀਏ, ਜਿੱਧਰ ਮਰਜ਼ੀ ਜਾਈਏ, ਤੇ ਹਾਲਾਤ ਫਿਰ ਜੋ ਸਾਡੇ ਸਾਹਮਣੇ ਰਿਜ਼ਲਟਸ ਆ ਰਹੇ ਨੇ ਫਿਰ ਉਹੋ ਜਿਹੇ ਹੀ ਹੋਣਗੇ। ਅੱਜ ਬੱਚੇ ਜਦੋਂ ਗੱਲ ਕਰਦੇ ਨੇ ਨਾ ਕਿ ਹਾਂ ਸਾਡੇ ਤੇ ਟੋਕਾ ਟਾਕੀ ਨਹੀਂ ਹੋਣੀ ਚਾਹੀਦੀ, ਸਾਡੇ ਤੇ ਰੋਕ ਟੋਕ ਨਹੀਂ ਚਾਹੀਦੀ, ਬਜ਼ੁਰਗ ਹਰ ਵੇਲੇ ਜਿਹੜਾ ਉਹ ਮੈਨੂੰ ਜਿਹੜਾ ਰੋਕ ਰੋਕੀ ਰੱਖਦੇ ਨੇ, ਤੇ ਉਹ ਛੋਟੀਆਂ ਛੋਟੀਆਂ ਦੋ ਕਹਾਣੀਆਂ ਕਈ ਵਾਰ ਆਪਾਂ ਸੁਣਨ ਨੂੰ ਵੀ ਉਹ ਪਤੰਗ, ਬੱਚਾ ਕਹਿੰਦਾ ਪਿਓ ਨੂੰ ਵੀ ਪਤੰਗ ਨਾ ਉੱਪਰ ਨਹੀਂ ਜਾ ਰਹੀ, ਤੂੰ ਨਾ ਇਹਦੀ ਡੋਰ ਕੱਟ ਦੇ ਤਾਂ ਕਿ ਉਹ ਉੱਤੇ ਜਾ ਸਕੇ। ਤੇ ਪਿਓ ਵੀ ਬੱਚੇ ਨੂੰ ਸਮਝਾਉਣ ਲਈ ਉਹ ਡੋਰ ਕੱਟ ਦਿੰਦਾ। ਉਹ ਥੋੜ੍ਹੀ ਦੇਰ ਤਾਂ ਉੱਤੇ ਜਾਂਦੀ ਹੈ, ਪਰ ਮੁੜ ਕੇ ਫਿਰ ਉਹ, ਕਿਉਂਕਿ ਜਦੋਂ ਡੋਰ ਹੀ ਕੱਟੀ ਗਈ ਤੇ ਉਹਨੇ ਥੱਲੇ ਹੀ ਆਣਾ। ਤੇ ਪਿਓ ਫਿਰ ਉਹਨੂੰ ਸਮਝਾਉਂਦਾ, ਕਹਿੰਦਾ ਪੁੱਤਰ ਇਹ ਰਿਸ਼ਤੇ ਵੀ ਏਦਾਂ ਦੇ ਹੀ ਨੇ, ਜਦੋਂ ਸਾਨੂੰ ਲੱਗਦਾ ਨਾ ਵੀ ਇਹ ਅਸੀਂ ਬੰਨੇ ਪਏ ਆ ਇਹਨਾਂ ਨਾਲ, ਇਹ ਡੋਰ ਸਾਨੂੰ ਖਿੱਚਦੀ ਹੈ, ਅੱਗੇ ਨਹੀਂ ਵਧਣ ਦਿੰਦੀ, ਇਹ ਸਾਡਾ ਭੁਲੇਖਾ ਹੁੰਦਾ ਹੈ। ਇਹਨਾਂ ਰਿਸ਼ਤਿਆਂ ਦੇ ਸਹਾਰੇ ਤੇ ਹੀ ਤੁਸੀਂ ਉੱਪਰ ਜਾਂਦੇ ਹੋ। ਇਸ ਜਿਹੜੀ ਇਹ ਬਾਉਂਡਰੀ ਤੁਹਾਨੂੰ ਮਿਲੀ ਹੋਈ ਹੈ, ਜਿਹੜਾ ਦਾਇਰਾ ਮਿਲਿਆ ਹੋਇਆ ਹੈ, ਜਿੱਥੇ ਤੁਹਾਨੂੰ ਵੱਡੇ ਟੋਕਦੇ ਨੇ, ਤੁਹਾਡੀਆਂ ਗਲਤੀਆਂ ਨੂੰ ਜਿਹੜਾ ਉਹ ਸਾਹਮਣੇ ਦੱਸਦੇ ਨੇ, ਉਹ ਇੱਕ ਚੰਗੀ ਗੱਲ ਸੀਗੀ। ਪਰ ਅਸੀਂ ਧਾਰਨਾ ਬਣਾ ਲਈ, ਨਹੀਂ ਜੀ, ਬਜ਼ੁਰਗਾਂ ਦੀ ਤਾਂ ਆਦਤ ਹੁੰਦੀ ਹੈ, ਟੋਕਦੇ ਨੇ। ਦੋਨੋਂ ਚੀਜ਼ਾਂ ਨੂੰ ਸਾਨੂੰ ਥੋੜਾ ਜਿਹਾ ਦੇਖਣ ਦੀ ਲੋੜ ਸੀ। ਜੇ ਗੁਰੂ ਨੇ ਸਾਨੂੰ ਕੁਝ ਮਰਿਆਦਾਵਾਂ ਦਿੱਤੀਆਂ, ਜੇ ਬਾਣੀ ਚ ਗੁਰੂ ਨੇ ਕਿਹਾ ਵੀ ਜਿਹਨੂੰ ਪੀਣ ਕਰਕੇ ਮੱਤ ਜਿਹੜੀ ਹੈ ਉਹ ਭ੍ਰਿਸ਼ਟ ਜਾਂਦੀ ਏ, ਆਪਣਾ ਬੁਰਾ ਨਾ ਪਛਾਣਈ ਖਸਮੋਂ ਧੱਕੇ ਖਾਏ ਹੁੰਦਾ, ਤੇ ਫਿਰ ਵੀ ਮੈਂ ਕਹਿੰਦਾ ਨਹੀਂ, ਮੈਂ ਇੱਕ ਵਾਰ ਪੀ ਕੇ ਤਾਂ ਵੇਖ ਲਵਾਂ, ਕੀ ਮੈਨੂੰ ਉਹ ਮਰਿਆਦਾ ਸਮਝ ਨਹੀਂ ਆਉਂਦੀ ਸੀ? ਫਿਰ ਵੀ ਮੈਂ ਉਸ ਮਰਿਆਦਾ ਤੋਂ ਬਾਹਰ ਜਾ ਕੇ ਮੈਂ ਕਹਿੰਦਾ ਨਹੀਂ, ਇੱਕ ਵਾਰ ਟਰਾਈ ਕਰਕੇ ਤਾਂ ਦੇਖੀਏ ਕੀ ਹੁੰਦਾ। ਉਸ ਟਰਾਈ ਟਰਾਈ ਦੇ ਚੱਕਰ ਦੇ ਵਿੱਚ ਅੱਜ ਸਾਡਾ ਸਮਾਜ ਕਿੱਥੇ ਦਾ ਕਿੱਥੇ ਵਿਗਾੜ ਤੱਕ ਚਲਾ ਗਿਆ। ਇਸੇ ਲਈ ਸਤਿਗੁਰੂ ਜੀ ਨੇ ਜਿਹੜਾ ਗੁਣਾਂ ਦੀ ਗੱਲ ਨੂੰ ਬਹੁਤ ਜ਼ੋਰ ਦਿੱਤਾ ਵੀ ਗੁਣਾਂ ਨੂੰ ਜੀਵਨ ਦੇ ਵਿੱਚ ਲੈ ਕੇ ਆ। ਧਾਰਮਿਕ ਚਿੰਨ੍ਹਾਂ ਦੇ ਨਾਲ, ਧਾਰਮਿਕ ਪਹਿਰਾਵਿਆਂ ਦੇ ਨਾਲ, ਧਾਰਮਿਕ ਰਹੁ ਰੀਤਾਂ ਦੇ ਨਾਲ ਸਿਰਫ ਧਰਮੀ ਨਹੀਂ ਹੋਇਆ ਜਾਣਾ। ਇਹ ਸਿਰਫ ਓਨਾ ਕੁ ਹੈ ਜਿੰਨਾ ਕੁ ਸਿਸਟਮ ਸਕੂਲ 'ਚ ਜਾਣ ਲਈ ਜੋ ਇੱਕ ਮਰਿਆਦਾ ਬਣੀ ਹੁੰਦੀ ਹੈ, ਉਹ ਸਾਨੂੰ ਫੋਲੋ ਕਰਨੀ ਪੈਂਦੀ ਹੈ। ਪਰ ਲਾਸਟ ਗੋਲ ਜਿਹੜਾ ਹੈ ਉਸ ਸਕੂਲ ਦੇ ਵਿੱਚ ਕਲਾਸਿਸ ਨੂੰ ਪਾਸ ਕਰਨਾ ਹੈ। ਏਦਾਂ ਹੀ ਜੀਵਨ ਹੈ ਜਿਹਦੇ ਵਿੱਚ ਧਰਮ ਦੀ ਮਰਿਆਦਾ ਦੇ ਵਿੱਚ ਬੰਨ੍ਹ ਕੇ ਜਦੋਂ ਮੈਂ ਆਪਣੇ ਜੀਵਨ ਨੂੰ ਤੋਰਦਾ ਵਾਂ ਤੇ ਆਪਣੇ ਗੋਲ ਨੂੰ ਮੈਂ ਭੁੱਲਦਾ ਨਹੀਂ, ਗੋਲ ਤੱਕ ਪਹੁੰਚ ਜਾਣਾ। ਸੋ ਸਤਿਗੁਰੂ ਜੀ ਬਖਸ਼ਿਸ਼ ਕਰਨ, ਅਸੀਂ ਆਪਣੇ ਗੋਲ ਤੋਂ ਨਾ ਖੁੰਝੀਏ, ਗੋਲ ਹਮੇਸ਼ਾ ਚੇਤੇ ਰਵੇ, ਮਰਿਆਦਾ ਨੂੰ ਨਿਭਾਉਂਦੇ ਨਿਭਾਉਂਦੇ ਗੋਲ ਤੱਕ ਪਹੁੰਚੀਏ। ਮੈਂ ਇੱਥੇ ਸਮਾਪਤੀ ਕਰਦੀ ਹਾਂ, ਵੀਰ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਟੇਕ ਅਪ ਕਰਨ ਜੀ।